ਇਹ ਸਾਗ ਦਾ ਕੰਮ ਤੁਸੀਂ ਕਦੋਂ ਤੋਂ ਕਰਦੇ ਹੋ?
ਇਹ ਅਸੀਂ ਕਰਨ ਡਏ ਆ 73, 74 ਦਾ।
ਅੱਛਾ, ਇੰਨੇ ਪੁਰਾਣੇ?
2 ਆਨੇ ਕਿਲੋ ਸੀ ਜਦੋਂ ਦਾ ਵੇਚਣਾ ਸ਼ੁਰੂ ਕੀਤਾ, 2 ਆਨੇ 12 ਪੈਸੇ। ਅੱਛਾ। ਫਿਰ 15 ਪੈਸੇ, ਫਿਰ 20 ਪੈਸੇ, 25 ਪੈਸੇ, 30 ਪੈਸੇ, ਏਦਾਂ ਕਰਦਿਆਂ ਕਰਦਿਆਂ ਹੁਣ ਜਿਹੜਾ 50ਵਾਂ ਤੇ ਪਹੁੰਚਿਆ, 50 ਰੁਪਏ ਕਿਲੋ, 40 ਰੁਪਏ ਕਿਲੋ।
ਐਤਕੀ ਫਿਰ ਕਦੋਂ ਗਏ ਤੁਸੀਂ ਆਸਟ੍ਰੇਲੀਆ?
ਮੈਂ ਐਤਕੀ ਆਪਣੇ ਆ ਚੱਲ ਜਾਂਦੀ ਹੁੰਦੀ ਆ ਜਦੋਂ ਸਾਗ ਤੋਂ ਵਿਹਲੀ ਹੋ ਜਾਂਦੀ ਆ ਨਾ, ਮਾਰਚ ਅਪ੍ਰੈਲ ਨੂੰ, ਅਪ੍ਰੈਲ ਨੂੰ।
ਅੱਛਾ ਅੱਛਾ, ਮਤਲਬ ਤੁਸੀਂ ਸਾਗ ਦਾ ਜਿਹੜਾ ਸੀਜ਼ਨ ਹੁੰਦਾ ਹੈ ਸਰਦੀਆਂ ਦਾ, ਉਦੋਂ ਤੁਸੀਂ ਇੱਥੇ ਰਹਿੰਦੇ ਹੋ 6 ਮਹੀਨੇ ਅਤੇ 6 ਮਹੀਨੇ ਬਾਅਦ ਤੁਸੀਂ ਆਸਟ੍ਰੇਲੀਆ ਚਲ ਜਾਂਦੇ ਹੋ?
ਜਾਂਦੇ ਆ।
ਆਸਟ੍ਰੇਲੀਆ ਕਿਵੇਂ ਦਾ ਹੈਗਾ ਹੈ? ਥੋੜਾ ਦੱਸੋ ਆਸਟ੍ਰੇਲੀਆ ਬਾਰੇ।
ਆ ਬਹੁਤ ਵਧੀਆ, ਬੜੀ ਸਫਾਈ ਆ ਇੱਥੇ ਤੇ ਸੜਕਾਂ ਤੇ ਲੁੱਕ ਹੈ ਨਹੀਂ, ਉੱਥੇ ਇੰਨੀ ਲੁੱਕ, ਕਾਲੀਆਂ ਸ਼ਾਹ ਇਦਾਂ ਦੀਆਂ ਸੜਕਾਂ ਨੇ, ਲੁੱਕ ਬਹੁਤ ਪਾਉਂਦੀ, ਪਿਓਰ ਆ। ਸਫਾਈ ਬੜੀ ਆ ਉੱਥੇ, ਏਦਾਂ ਕੋਈ ਪਸ਼ੂ ਹੈ ਨਹੀਂ ਫਾਲਤੂ, ਨਾ ਕੋਈ ਡੋਗੀ ਆ, ਨਾ ਕੋਈ ਡੰਗਰ ਵੱਛਾ ਆ। ਬਹੁਤ ਸਫਾਈ ਆ।
ਜਦੋਂ ਇੱਥੋਂ ਜਾਂਦੇ ਹੋ, ਤੁਹਾਡਾ ਫਿਰ ਉੱਥੇ ਮਨ ਲੱਗ ਜਾਂਦਾ ਹੈ ਜੀ?
ਲਾਉਣਾ ਹੀ ਪੈਂਦਾ ਫਿਰ ਪੋਤਿਆਂ ਪੋਤਿਆਂ ਨਾਲ।
ਅੱਛਾ ਅੱਛਾ।
ਪੋਤਿਆਂ ਨਾਲ ਲੱਗ ਜਾਂਦਾ। ਕਦੇ ਮੁੰਡਾ ਚੱਲ ਜਾਂਦਾ ਕੰਮ ਤੇ ਤੇ ਨੂੰਹ ਆ ਜਾਂਦੀ, ਨੂੰਹ ਚੱਲ ਜਾਂਦੀ ਤੇ ਮੁੰਡਾ ਆ ਜਾਂਦਾ।
ਤੇ ਲੋਕ ਪਸੰਦ ਕਰਦੇ ਨੇ ਬਥੇਰਾ ਵਾਵਾ?
ਬਹੁਤ ਜ਼ਿਆਦੇ ਜੀ। ਉਹਨਾਂ ਦੇ ਹੁਣ ਜਿਹੜੇ ਘਰ ਦੇ ਆ ਕਹਿ ਕੇ ਭੇਜਦੇ ਆ, ਜਿਹੜੀ ਹੈ ਨਾ NRI ਬੀਬੀ, ਉਹਦੇ ਕੋਲੋਂ ਸਾਗ ਲਿਆਇਓ ਜਾਂ ਆਸਟ੍ਰੇਲੀਆ ਵਾਲੀ ਬੀਬੀ ਕੋਲੋਂ ਲਿਆਇਓ।
ਅੱਛਾ ਅੱਛਾ, ਮਤਲਬ ਇਹ ਕਹਿ ਕੇ ਭੇਜਦੇ ਨੇ ਸਪੈਸ਼ਲ ਕਿ ਬਈ ਆਸਟ੍ਰੇਲੀਆ ਵਾਲੀ ਬੀਬੀ ਤੋਂ ਲੈ ਕੇ ਆਈਓ।
ਲੈ ਕੇ ਆਇਓ, ਹਾਂ, ਜਿਹੜੀ ਬੀਬੀ NRI ਆ ਨਾ, ਉਹ ਤੋਂ ਲਿਆਇਓ।
ਅੱਜ ਤੁਹਾਡੀ ਜਿਸ ਬੇਬੇ ਦੇ ਨਾਲ ਮੁਲਾਕਾਤ ਕਰਾਉਣ ਲੱਗੇ ਆ, ਉਹ ਬੇਬੇ ਸਾਗ ਵੇਚ ਕੇ ਆਸਟ੍ਰੇਲੀਆ ਦਾ ਕਈ ਵਾਰ ਫੇਰਾ ਮਾਰ ਚੁੱਕੀ ਹੈ।
8 ਵਾਰੀ।
ਬੇਬੇ ਸਾਡੇ ਨਾਲ ਹੈ, ਜਗੀਰ ਕੌਰ ਇਹਨਾਂ ਦਾ ਨਾਮ ਹੈ। 8 ਵਾਰੀ ਤੋਂ ਵੀ ਜ਼ਿਆਦਾ ਇਹ ਆਸਟ੍ਰੇਲੀਆ ਦੇ ਵਿੱਚ ਜਿਹੜਾ ਹੈ ਉਹ ਫੇਰੀ ਮਾਰ ਕੇ ਆਏ ਨੇ। ਹਾਲਾਂਕਿ ਆਸਟ੍ਰੇਲੀਆ ਦਾ ਵੀਜ਼ਾ ਕਈ ਬੰਦਿਆਂ ਦਾ ਇੱਕ ਵਾਰ ਵੀ ਨਹੀਂ ਲੱਗਦਾ, ਪਰ ਇਹ ਬੀਬੀ ਜਿਹੜੀ ਹੈ ਉਹ ਸਾਗ ਵੇਚ ਕੇ 8 ਵਾਰ ਆਸਟ੍ਰੇਲੀਆ ਘੁੰਮ ਆਏ ਨੇ। ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿਵੇਂ ਇਹ ਪੋਸੀਬਲ ਹੋਇਆ ਅਤੇ ਸਾਗ ਵੇਚ ਕੇ ਕਿਵੇਂ ਇਹ ਆਸਟ੍ਰੇਲੀਆ ਤੱਕ ਪਹੁੰਚੇ ਨੇ। ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ ਮਾਤਾ ਜੀ, ਤੁਸੀਂ ਸਮਾਂ ਦਿੱਤਾ ਜੀ। ਅੱਛਾ, ਬੜਾ ਸਵਾਗਤ ਹੈ ਤੁਹਾਡਾ ਜੀ।
Welcome ਜੀ ਤੁਹਾਡਾ ਵੀ।
ਅੱਛਾ, ਤੁਸੀਂ ਮੇਰੇ ਖਿਆਲ ਨਾਲ 8 ਵਾਰੀ ਘੁੰਮ ਆਏ ਹੋ ਆਸਟ੍ਰੇਲੀਆ।
ਹਾਂਜੀ।
ਤੇ ਲੋਕੀ ਬੜੇ ਤੁਹਾਨੂੰ ਮਤਲਬ ਜਾਣਦੇ ਵੀ ਬੜੇ ਨੇ, ਕਾਫੀ ਪਹਿਲਾਂ ਤੁਸੀਂ ਫੇਮਸ ਹੋਏ ਹੋ। ਤੇ ਇਹ ਆਸਟ੍ਰੇਲੀਆ ਜਾਣ ਵਾਲਾ ਕਿਵੇਂ ਰਿਹਾ? ਸਾਗ ਵੇਚ ਕੇ ਆਸਟ੍ਰੇਲੀਆ ਕਿਵੇਂ ਜਾਂਦੇ ਰਹੇ ਤੁਸੀਂ?
ਸਾਗ ਵੇਚ ਕੇ ਬੱਚਿਆਂ ਨੂੰ ਪੜ੍ਹਾਇਆ, ਪੜ੍ਹ ਕੇ ਫਿਰ ਉਹ ਚਲ ਗਏ ਆਸਟ੍ਰੇਲੀਆ। ਜਾ ਕੇ ਫਿਰ ਉਹਨਾਂ ਨੇ ਮਿਹਨਤ ਕੀਤੀ। ਦੋ ਉਧਰ ਪੋਤੇ ਆ, ਇੱਕ ਵੱਡਾ ਪੋਤਾ 10ਵੀਂ ਚ ਪੜ੍ਹਦਾ, ਹੁਣ 11ਵੀਂ ਚ ਹੋਣਾ।
ਬੇਟਾ ਪੜ੍ਹਦਾ 10ਵੀਂ ਦੇ ਵਿੱਚ?
ਪੋਤਾ।
ਅੱਛਾ, ਪੋਤਾ ਪੜ੍ਹਦਾ।
ਪੋਤਾ ਉਧਰ ਬਾਹਰ ਪੜ੍ਹਦਾ 10ਵੀਂ ਚ, ਇੱਕ 8ਵੀਂ ਚ ਪੜ੍ਹਦਾ ਛੋਟਾ। ਦੋ ਪੋਤੇ ਉਧਰ ਹੀ ਹੋਏ ਨਾ।
ਫਿਰ ਉਹ ਬੁਲਾਉਂਦੇ ਹੁੰਦੇ ਆ ਤੁਹਾਨੂੰ ਹਮੇਸ਼ਾ?
ਬੜਾ ਬੁਲਾਉਂਦੇ ਆ। ਉਹ ਤੇ ਨਿੱਕਾ ਤੇ ਜਿਹੜਾ ਵੱਡਾ ਸੀ ਉਹ ਤੇ ਬਹੁਤ ਜ਼ਿਆਦਾ ਕਰਦਾ, ਨਿੱਕਾ ਹੀ ਬੜਾ ਕਰਦਾ।
ਅੱਛਾ। ਅੱਛਾ।
ਐਤਕੀ ਆਏ ਸੀ ਉਹ, ਅਪ੍ਰੈਲ ਚ ਆਏ ਸੀ।
ਅੱਛਾ।
ਆ 11 ਅਪ੍ਰੈਲ ਨੂੰ ਆਏ ਆ ਤੇ 27 ਅਪ੍ਰੈਲ ਨੂੰ ਗਏ ਉਹ।
ਅੱਛਾ।
ਆਹੋ। ਉਹ ਕਹਿੰਦਾ ਮੈਂ ਪਟਾਕੇ ਚਲਾਉਣੇ ਆ, ਪਟਾਕੇ, ਨਿੱਕਾ ਜਿਹੜਾ।
ਅੱਛਾ।
ਉਧਰ ਫਿਰ ਲੱਕੜ ਦੇ ਘਰ ਆ ਉਹ। ਮੇਰਾ ਬੇਟਾ ਕਹਿੰਦਾ ਇੰਡੀਆ ਚੱਲਾਂਗੇ ਨਾ, ਫੇਰ ਤੂੰ ਚਲਾ ਲਈਂ।
ਹਾਂ,
ਉਹ ਫਿਰ ਦੀਵਾਲੀ ਤੇ ਤੇ ਆਏ ਨਹੀਂ ਸੀ, ਪਹਿਲਾਂ ਆ ਗਿਆ। ਮੈਂ ਕਿਹਾ ਹੁਣ ਲਿਆ ਦੇ ਇਹਨੂੰ, ਚਲਾ ਲਵੇ।
ਅੱਛਾ।
ਉਹਨੂੰ ਫਿਰ 1000 ਰੁਪਏ ਦੇ ਪਟਾਕੇ ਲਿਆ ਦਿੱਤੇ ਅਸੀਂ।
ਅੱਛਾ।
ਕੋਠੇ ਤੇ ਚੜ੍ਹ ਗਿਆ ਉਹ, ਫਿਰ ਚਲਾਵੇ, ਬੜਾ ਖੁਸ਼ ਹੋਵੇ। ਹੁਣ ਕਹਿੰਦਾ ਮੈਂ ਫੇਰ ਦੀਵਾਲੀ ਤੇ ਆਉਣਾ। ਮੈਂ ਕਿਹਾ ਆ ਜਾਈਂ। ਅਗਲੀ ਦੀਵਾਲੀ ਤੇ ਕਹਿੰਦਾ ਆਉਣਾ। ਮੈਂ ਕਿਹਾ ਆ ਜਾ।
ਅੱਛਾ। ਐਤਕੀ ਫਿਰ ਕਦੋਂ ਗਏ ਤੁਸੀਂ ਆਸਟ੍ਰੇਲੀਆ?
ਮੈਂ ਐਤਕੀ ਆਪਣੇ ਆ ਚੱਲ ਜਾਂਦੀ ਹੁੰਦੀ ਆ ਜਦੋਂ ਸਾਗ ਤੋਂ ਵਿਹਲੀ ਹੋ ਜਾਂਦੀ ਆ ਨਾ, ਮਾਰਚ ਅਪ੍ਰੈਲ ਨੂੰ, ਅਪ੍ਰੈਲ ਨੂੰ।
ਅੱਛਾ।
ਐਤਕੀ ਅਪ੍ਰੈਲ ਨੂੰ ਉਹ ਆ ਗਿਆ ਸੀ ਤੇ ਫਿਰ ਮਗਰੋਂ ਗਈ ਮੈਂ।
ਅੱਛਾ।
ਆਹੋ।
ਅੱਛਾ, ਮਤਲਬ ਤੁਸੀਂ ਸਾਗ ਦਾ ਜਿਹੜਾ ਸੀਜ਼ਨ ਹੁੰਦਾ ਹੈ ਸਰਦੀਆਂ ਦਾ, ਉਦੋਂ ਤੁਸੀਂ ਇੱਥੇ ਰਹਿੰਦੇ ਹੋ 6 ਮਹੀਨੇ ਅਤੇ 6 ਮਹੀਨੇ ਬਾਅਦ ਤੁਸੀਂ ਆਸਟ੍ਰੇਲੀਆ ਚਲ ਜਾਂਦੇ ਹੋ?
ਜਾਂਦੇ ਆ।
ਤੇ ਕਿਵੇਂ ਦਾ ਆਸਟ੍ਰੇਲੀਆ, ਕਿਵੇਂ ਦਾ ਹੈਗਾ? ਥੋੜਾ ਦੱਸੋ ਆਸਟ੍ਰੇਲੀਆ ਬਾਰੇ।
ਬਹੁਤ ਵਧੀਆ, ਬੜੀ ਸਫਾਈ ਆ ਇੱਥੇ ਤੇ ਸੜਕਾਂ ਤੇ ਲੁੱਕ ਹੈ ਨਹੀਂ, ਉੱਥੇ ਇੰਨੀ ਲੁੱਕ, ਕਾਲੀਆਂ ਸ਼ਾਹ ਏਦਾਂ ਦੀਆਂ ਸੜਕਾਂ ਨੇ, ਲੁੱਕ ਬਹੁਤ ਪਾਉਂਦੀ, ਪਿਓਰ ਆ। ਤੇ ਬਾਕੀ ਓਦਾਂ ਸਫਾਈ ਬੜੀ ਆ ਉੱਥੇ, ਏਦਾਂ ਕੋਈ ਪਸ਼ੂ ਹੈ ਨਹੀਂ ਫਾਲਤੂ, ਨਾ ਕੋਈ ਡੌਗੀ ਆ, ਨਾ ਕੋਈ ਡੰਗਰ ਵੱਛਾ ਆ।
ਅੱਛਾ।
ਬਹੁਤ ਸਫਾਈ ਆ।
ਅੱਛਾ, ਜਦੋਂ ਇੱਥੋਂ ਜਾਂਦੇ ਹੋ ਤੁਹਾਡਾ ਫਿਰ ਉੱਥੇ ਮਨ ਲੱਗ ਜਾਂਦਾ ਹੈ ਜੀ?
ਲਾਉਣਾ ਹੀ ਪੈਂਦਾ ਫਿਰ ਪੋਤਿਆਂ ਪੋਤਿਆਂ ਨਾਲ।
ਅੱਛਾ ਅੱਛਾ।
ਪੋਤਿਆਂ ਨਾਲ ਲੱਗ ਜਾਂਦਾ। ਕਦੇ ਮੁੰਡਾ ਚੱਲ ਜਾਂਦਾ ਕੰਮ ਤੇ ਤੇ ਨੂੰਹ ਆ ਜਾਂਦੀ, ਨੂੰਹ ਚੱਲ ਜਾਂਦੀ ਤੇ ਮੁੰਡਾ ਆ ਜਾਂਦਾ, ਉਹਦੇ ਯਾਰ ਦੋਸਤ ਆ ਜਾਂਦੇ ਆ।
ਅੱਛਾ।
ਕੋਈ ਨਾ ਕੋਈ ਤੁਰਿਆ ਰਹਿੰਦਾ ਉੱਥੇ, ਪੰਜਾਬੀ ਬਥੇਰੇ ਆ।
ਅੱਛਾ, ਆਸਟ੍ਰੇਲੀਆ ਦੇ ਵਿੱਚ ਵੀ ਪੰਜਾਬੀ ਬਥੇਰੇ ਨੇ?
ਬਹੁਤ ਜ਼ਿਆਦਾ ਹੋ ਗਏ ਨੇ ਕਿ ਹੁਣ।
ਅੱਛਾ।
ਹੁਣ ਬਹੁਤ ਜ਼ਿਆਦਾ ਹੋ ਗਏ ਨੇ। ਉਦਾਂ ਹੀ ਮੈਨੂੰ ਹੁਣ ਪਛਾਣ ਲੈਂਦੇ ਨੇ ਉੱਥੇ ਲੋਕੀ ਖੜੀ ਨੂੰ, ਕਹਿੰਦੇ ਤੁਹਾਨੂੰ ਕਿਤੇ ਦੇਖਿਆ ਦੇਖਿਆ ਲੱਗਦਾ। ਮੈਂ ਕਿਹਾ ਵੀਡੀਓ ਦੇਖੀ ਹੋਣੀ ਆ। ਕਹਿੰਦੇ ਹਾਂ ਹਾਂ, ਠੀਕ।
ਅੱਛਾ ਅੱਛਾ, ਤੁਸੀਂ ਮਸ਼ਹੂਰ ਵੀ ਕਾਫੀ ਹੋ ਗਏ ਹੋ, ਤੁਹਾਡੀ ਇੰਟਰਵਿਊ ਕਾਫੀ ਹੋਈਆਂ ਨੇ।
20 ਹੋ ਗਈਆਂ ਮੇਰੇ ਹਿਸਾਬ ਨਾਲ ਤੇ।
ਅੱਛਾ, ਗਿਣਤੀ ਕਰਦੇ ਹੋ ਤੁਸੀਂ ਪ੍ਰੋਪਰ ਹੈ?
ਗਿਣਤੀ ਹੋਣੀ ਆ। ਇੱਕ ਦਿਨ ਤਾਂ ਪੰਜ ਇਕੱਠੇ ਹੀ ਆ ਗਏ ਪਹਿਲੀ ਫਿਲਮ ਤੋਂ, ਪਹਿਲੀ ਤੋਂ ਬਾਅਦ ਜਿਹੜੀ ਦੂਜੀਆਂ ਬਣੀਆਂ ਨਾ।
ਅੱਛਾ।
ਉਹ ਇੱਕ ਦਿਨ ਪੰਜ ਜਣੇ ਆ ਗਏ ਸੀ। ਇੱਕ ਚੰਡੀਗੜ੍ਹੋਂ ਆ ਗਿਆ ਸੀ।
ਅੱਛਾ।
ਕਹਿੰਦਾ ਮੈਂ ਤਾਂ ਲੱਭਦਾ ਲੱਭਦਾ ਪਠਾਨਕੋਟ ਬਾਈ ਤੋਂ ਪੁੱਛਦਾ ਪੁੱਛਦਾ ਬਾਈਪਾਸ ਤੋਂ, ਤੇ ਇੱਥੇ ਆਇਆ ਹਾਂ ਬਾਲਮੀ ਗੇਟ।
ਹਾਂ, ਅੱਛਾ।
ਫਿਰ ਉਹਨੇ ਬਣਾਈ, ਚੰਡੀਗੜ੍ਹੋਂ ਆਇਆ ਸੀ ਉਹ ਮੁੰਡਾ।
ਅੱਛਾ।
ਹਾਂ, ਉਹ ਤੋਂ ਬਾਅਦ ਫਿਰ ਦੂਜੇ ਦਿਨ ਤੇ ਨਿਰੇ ਹੀ ਆ ਗਏ, ਨਿਰੇ ਹੀ ਪੰਜ ਛੇ ਜਣੇ, ਪੰਜਾਬ ਕੇਸਰੀ ਵਾਲੇ, ਜਗ ਬਾਣੀ ਵਾਲੇ।
ਅੱਛਾ।
ਬਹੁਤ ਆਏ ਫਿਰ।
ਫਿਰ ਮਤਲਬ ਸਾਰੇ ਪੱਤਰਕਾਰ ਆਣੇ ਸ਼ੁਰੂ ਹੋ ਗਏ ਇੰਟਰਵਿਊਆਂ ਕਰਨ ਦੇ ਲਈ। ਅੱਛਾ, ਮੈਂ ਜ਼ਰੂਰ ਜਾਣੂੰਗਾ, ਤੁਸੀਂ ਕਹਿ ਰਹੇ ਹੋ ਕਿ ਵੀ ਮੈਂ ਬੱਚੇ ਪੜ੍ਹਾਏ, ਉਸ ਤੋਂ ਬਾਅਦ ਬੱਚਿਆਂ ਨੂੰ ਬਾਹਰ ਭੇਜਿਆ ਸਾਗ ਵੇਚ ਕੇ। ਇਹ ਸਾਗ ਦਾ ਕੰਮ ਤੁਸੀਂ ਕਦੋਂ ਤੋਂ ਕਰਦੇ ਹੋ?
ਇਹ ਅਸੀਂ ਕਰਨ ਡਏ ਆ 73 74 ਦਾ।
ਅੱਛਾ, ਇੰਨੇ ਪੁਰਾਣੇ?
2 ਆਨੇ ਕਿਲੋ ਸੀ ਜਦੋਂ ਦਾ ਵੇਚਣਾ ਸ਼ੁਰੂ ਕੀਤਾ, 2 ਆਨੇ 12 ਪੈਸੇ।
ਅੱਛਾ।
ਫਿਰ 15 ਪੈਸੇ, ਫਿਰ 20 ਪੈਸੇ, 25 ਪੈਸੇ, 30 ਪੈਸੇ, 5-5 ਰੁਪਈਏ ਸੀਜ਼ਨ ਦੇ ਵਧਦੇ ਰਹੇ ਆ, ਕਰਦੇ ਕਰਦੇ ਕਰਦੇ।
ਅੱਛਾ।
ਤੇ ਉਹ ਫਿਰ ਏਦਾਂ ਕਰਦਿਆਂ ਕਰਦਿਆਂ ਹੁਣ ਜਿਹੜਾ 50ਵਾਂ ਤੇ ਪਹੁੰਚਿਆ, 50 ਰੁਪਏ ਕਿਲੋ, 40 ਰੁਪਏ ਕਿਲੋ।
ਅੱਛਾ।
ਤੇ ਹੁਣ 50 ਰੁਪਏ, 40 ਰੁਪਏ ਕਿਲੋ ਵਿਕਦਾ?
ਹਾਂਜੀ, ਹਾਂਜੀ, ਹੁਣ 50 40 ਵੇਚਦਾ।
ਅੱਛਾ, ਤੇ ਇਹ ਕਿਹੜੇ ਕਿਹੜੇ ਸਾਗ ਤੁਸੀਂ ਵੇਚਦੇ ਹੋ, ਕੀ ਕੀ ਹੈ?
ਇਹ ਆਪਣੇ ਆ ਜਿਹੜਾ ਛੋਟੀ ਗੰਦਲ ਦਾ, ਇਹ ਦੇਸੀ ਸਰੋਂ ਦਾ ਆ। ਅੱਛਾ। ਫੁੱਲਾਂ ਵਾਲਾ। ਹਾਂ। ਤੇ ਆਹ ਆ ਗੰਦਲਾਂ ਵਾਲਾ। ਇਹ ਗੰਦਲਾਂ ਸਾਨੂੰ ਛਿੱਲ ਛਿੱਲ ਕੇ, ਛਿੱਲ ਛਿੱਲ ਕੇ ਦੇਣੀਆਂ ਪੈਂਦੀਆਂ ਨੇ। ਅੱਛਾ। ਇਹ ਛਿੱਲੀਆਂ ਗੰਦਲਾਂ ਵਿਕਦੀਆਂ ਜ਼ਿਆਦਾ। ਆ ਛਿੱਲਿਆ ਜਿੱਦਾਂ ਹੁਣ ਦੇਖਿਆ ਬੀਬੀਆਂ ਨੇ, ਅੱਛਾ। ਆਹ ਕੱਟ ਦਿਓ। ਹਾਂ। ਤੇ ਛਿੱਲ ਕੇ ਕੱਟਦੇ ਆ, ਪਾਲਕ ਬਾਥੂ ਪਾ ਕੇ। ਅੱਛਾ। ਮੇਥੀ ਵੀ ਪਾ ਦਿੰਦੇ ਜੇ ਕੋਈ ਕਹਵੇ, ਤੇ ਵਧੀਆ ਜਾਣੀ ਕਿ ਬਣਾ ਕੇ ਦਿੰਦੇ ਆ। ਹਾਂਜੀ।
ਅੱਛਾ, ਕਿੰਨੇ ਕੁ ਲੋਕ, ਕਿੰਨੇ ਕੁ ਆ ਜਾਂਦੇ ਨੇ ਇੱਕ ਦਿਨ ਦੇ ਵਿੱਚ, ਕਿੰਨੇ ਕੁ ਆ ਜਾਂਦੇ ਨੇ ਲੋਕ?
ਵਿਕ ਜਾਂਦਾ 2.5-3, 2.5-3 ਕੁਆਂਟਲ।
ਅੱਛਾ, 2.5-3 ਕੁਆਂਟਲ ਇੱਕ ਦਿਨ ਚ ਵਿਕ ਜਾਂਦਾ ਹੈ। ਅੱਛਾ, ਤੇ ਲੋਕ ਪਸੰਦ ਕਰਦੇ ਨੇ ਬਥੇਰਾ ਵਾਹਵਾ?
ਬਹੁਤ ਜ਼ਿਆਦੇ ਜੀ। ਉਹਨਾਂ ਦੇ ਹੁਣ ਜਿਹੜੇ ਘਰ ਦੇ ਆ ਕਹਿ ਕੇ ਭੇਜਦੇ ਆ, ਜਿਹੜੀ ਹੈ ਨਾ NRI ਬੀਬੀ, ਉਹਦੇ ਕੋਲੋਂ ਸਾਗ ਲਿਆਇਓ ਜਾਂ ਆਸਟ੍ਰੇਲੀਆ ਵਾਲੀ ਬੀਬੀ ਕੋਲੋਂ ਲਿਆਇਓ।
ਅੱਛਾ, ਅੱਛਾ, ਮਤਲਬ ਇਹ ਕਹਿ ਕੇ ਭੇਜਦੇ ਨੇ ਸਪੈਸ਼ਲ ਕਿ ਬਈ ਆਸਟ੍ਰੇਲੀਆ ਵਾਲੀ ਬੀਬੀ ਤੋਂ ਲੈ ਕੇ ਆਈਓ।
ਲੈ ਕੇ ਆਇਓ, ਹਾਂ, ਜਿਹੜੀ ਬੀਬੀ NRI ਆ ਨਾ, ਉਹ ਤੋਂ ਲਿਆਇਓ।
ਅੱਛਾ, ਤੇ ਇਹ ਸਾਗ ਕਿਉਂਕਿ ਤੁਸੀਂ ਕਹਿ ਰਹੇ ਹੋ 4-5 ਕੁਆਂਟਲ ਅਸੀਂ ਵੇਚ ਦਈਦਾ, ਤੇ ਆਉਂਦਾ ਕਿੱਥੋਂ ਇਹ ਸਾਗ, ਕਿਵੇਂ ਲਿਆਉਂਦੇ ਕਿਵੇਂ?
ਇਹ ਭੋਗਪੁਰੋਂ ਮੰਗਵਾਈਦਾ। ਅੱਛਾ। ਭੋਗਪੁਰ ਵਾਲਿਆਂ ਨਾਲ ਸਾਡਾ ਕੰਟੈਕਟ ਆ। ਹਾਂ। ਉਹ ਫਿਰ ਸਾਨੂੰ ਦੇ ਜਾਂਦੇ, ਸਵੇਰੇ ਇੱਥੇ ਰੱਖ ਜਾਂਦੇ ਆ। ਅੱਛਾ। ਪੰਡਾਂ ਬੰਨ੍ਹ ਬੰਨ੍ਹ ਕੇ। ਅੱਛਾ। ਤੇ ਅਸੀਂ ਫਿਰ ਆ ਕੇ ਇੱਥੇ ਵੇਚ ਲੈਂਦੇ ਆ। ਇੱਕ ਰੱਖਿਆ ਆ ਹੈਲਪਰ। ਹਾਂ। ਇਹ ਕੱਟਦਾ ਵੇਚਦਾ ਆ, ਮੈਂ ਛਿੱਲਦੀ ਆ। ਇੱਥੇ ਛਿੱਲਿਆ ਗੰਦਲਾਂ ਵਿਕਦੀਆਂ, ਜਾਣੀ ਕਿ ਇੱਥੇ ਛਿੱਲਿਆ ਸਾਗ ਜ਼ਿਆਦਾ ਮਸ਼ਹੂਰ ਆ ਬਾਲਮੀਕ।
ਮੇਨ ਆਹ ਵਾਲਾ ਸਾਗ ਜਿਹੜਾ ਛਿੱਲਿਆ ਹੈਗਾ ਹੈ, ਜਿਹੜਾ ਕੱਟ ਰਹੇ ਨੇ ਮੇਰੇ ਖਿਆਲ ਨਾਲ, ਹਾਂਜੀ। ਇਹ ਜ਼ਿਆਦਾ ਵਿਕਦਾ ਹੈ ਤੇ ਲੋਕ ਲੈਂਦੇ ਬਥੇਰਾ ਹੈ।
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੈਂਦੇ ਆ। ਬੜੀ ਬੜੀ ਦੂਰੋਂ ਗਾਹਕ ਆਉਂਦੇ ਸਾਡੇ ਕੋਲ। ਅੱਛਾ। ਉਹ ਆਪਣੇ ਕੀ ਉਹਨੂੰ ਕਹਿੰਦੇ ਆ, ਮੁਕੇਰੀਆਂ, ਦਸੂਹਾ, ਭੋਗਪੁਰ, ਟਾਂਡਾ, ਇੱਧਰ ਫਗਵਾੜਾ, ਕਪੂਰਥਲਾ, ਲੁਧਿਆਣਾ, ਅੱਛਾ। ਦਿੱਲੀ, ਬੰਬੇ, ਅੱਛਾ। ਪੂਨਾ, ਅੱਛਾ। ਬੜੀ ਬੜੀ ਦੂਰ ਸਾਗ ਸਾਡਾ ਜਾਂਦਾ। ਹਾਂ। ਬਹੁਤ ਬਹੁਤ।
ਇਹ ਸਾਰੇ ਲੈਣ ਆਉਂਦੇ ਨੇ ਤੁਹਾਡੇ ਕੋਲ ਸਾਗ?
ਹਾਂ, ਜਿੱਦਾਂ ਕੁੜੀਆਂ ਵਿਆਹੀਆਂ ਨੇ, ਉਹਨਾਂ ਨੂੰ ਮਿਲਣ ਜਾਣਾ, ਕੁੜੀਆਂ ਕਹਿਣਾ ਆਂਟੀ ਕੋਲੋਂ ਸਾਗ ਲੈ ਕੇ ਆਇਓ। ਅੱਛਾ। ਆਂਟੀ ਦਾ ਸਾਗ ਬਹੁਤ ਵਧੀਆ ਬਣਦਾ।
ਹਾਂ, ਅੱਛਾ। ਤੁਸੀਂ ਆਸਟ੍ਰੇਲੀਆ ਕਈ ਵਾਰੀ ਘੁੰਮ ਕੇ ਆਏ ਹੋ ਤੇ ਕਈ ਵਾਰੀ ਜਾਂਦੇ ਹੋ, ਤੇ ਬੱਚੇ ਕਹਿੰਦੇ ਨਹੀਂ ਕਿ ਮਾਤਾ ਤੂੰ ਆਸਟ੍ਰੇਲੀਆ ਹੀ ਰਹਿ ਜਾ ਹੁਣ ਪੱਕੀ, ਸਾਡੇ ਕੋਲ ਹੀ ਰਹਿ ਜਾ?
ਕਹਿੰਦੇ ਆ ਮੈਂ ਨਹੀਂ ਰਹਿੰਦੀ, ਉਹ ਤਾਂ ਕਹਿੰਦੇ ਆ ਰਹਿ।
ਅੱਛਾ, ਕੀ ਕਾਰਨ ਕੀ ਹੈ, ਇਹ ਕੀ ਕਾਰਨ ਹੈ ਕਿ ਨਹੀਂ ਰਹਿਣਾ ਉੱਥੇ?
ਉੱਥੇ ਜੀ ਨਹੀਂ ਲੱਗਦਾ ਤੇ ਨਾਲੇ ਜਿੰਨਾ ਵੀਜ਼ਾ ਹੁੰਦਾ ਸੀ ਪਹਿਲਾਂ, ਉਹ ਪੜ੍ਹਦੇ ਸਟੂਡੈਂਟ ਸੀ। ਅੱਛਾ। ਜਿੰਨਾ ਵੀਜ਼ਾ ਹੁੰਦਾ ਸੀ ਮੈਂ ਓਨਾ ਰਹਿ ਕੇ ਆ ਜਾਂਦੀ ਸੀ। ਫਿਰ ਲਾਸਟ ਵਾਰੀ ਜਦੋਂ ਪੱਕੇ ਹੋ ਗਏ, ਫਿਰ ਸਾਲ ਦਾ ਲੱਗਾ ਸੀ। ਅੱਛਾ। ਫਿਰ ਮੈਂ ਸਾਲ ਰਹਿ ਕੇ ਆਈ। ਅੱਛਾ। ਨਹੀਂ ਤੇ 6 ਮਹੀਨੇ ਮੈਂ ਰਹਿੰਦੀ ਨਹੀਂ, 3 ਮਹੀਨੇ ਦਾ ਟੂਰਿਸਟ ਲੱਗਦਾ ਸੀ ਤੇ 3 ਮਹੀਨੇ ਦਾ ਉੱਥੇ ਲੈਂਦੇ ਜਾ ਕੇ। ਅੱਛਾ। 3 ਮਹੀਨੇ ਦਾ ਜਦੋਂ ਉੱਥੇ ਲੈਣਾ, ਮੈਡੀਕਲ ਕਰਾਉਣ ਜਾਣਾ ਉੱਥੇ, ਫਿਰ ਡਾਕਟਰਾਂ ਨੇ ਮੈਡੀਕਲ ਕਰਕੇ ਕਹਿਣਾ ਓਕੇ। ਹਾਂ। ਵੀ ਵਧੀਆ। ਅੱਛਾ, ਅੱਛਾ। ਕੋਈ ਗੱਲਬਾਤ ਨਹੀਂ ਹੈਗੀ, ਵਧੀਆ ਹੈ। ਤੇ 6 ਮਹੀਨੇ ਰਹਿ ਆਉਣਾ। ਹੁਣ ਫਿਰ ਲਾਸਟ ਵਾਰੀ ਸਾਲ ਦਾ ਲੱਗਾ, ਸਾਲ ਰਹਿ ਆਈ, ਹੁਣ 3 ਸਾਲ ਦਾ ਲੱਗਾ, ਹੁਣ 3 ਮਹੀਨੇ ਰਹਿ ਕੇ ਆਈ 3 ਸਾਲਾਂ 'ਚ।
3 ਸਾਲ ਦਾ ਲੱਗਾ, ਪਰ ਰਹਿ ਕੇ 3 ਮਹੀਨੇ ਆਏ।
ਮਹੀਨੇ ਰਹਿ ਕੇ ਆ ਗਏ।
ਅੱਛਾ, ਮਨ ਨਹੀਂ ਲੱਗਦਾ ਪਿਆ ਉੱਥੇ?
ਨਹੀਂ, ਇੱਧਰ ਫਿਰ ਵਿਆਹ ਸ਼ਾਦੀ ਹੁੰਦੇ ਆ, ਇੱਧਰ ਵਾਲੇ ਫੋਨ ਕਰਦੇ ਆ। ਅੱਛਾ। ਕੋਈ ਰਿਟਾਇਰਮੈਂਟ।
ਤਾਂ ਸਾਗ ਹੀ ਰਹਿ ਗਿਆ ਤੁਹਾਡਾ, ਸਾਗ ਖਾਣਾ ਹੈਗਾ ਹੈ।
ਆਹੋ।
ਤਾਂ ਕਰਕੇ ਫਿਰ ਆ ਜਾਈਦਾ ਆ। ਮਿਲ ਗਿਲ ਆਈਦਾ ਉਹਨਾਂ ਨੂੰ।
ਹਾਂ, ਹਾਂ, ਹਾਂ।
ਮਿਲ ਗਿਲ ਕੇ ਆ ਜਾਈਦਾ ਆ, ਫੇਰ ਚੱਲ ਜਾਈਦਾ। ਸਾਨੂੰ ਕਿਹੜਾ ਹੁਣ ਕੋਈ ਰੋਕ ਆ, ਵੀਜ਼ਾ ਲੱਗਾ, ਜਦੋਂ ਮਰਜ਼ੀ ਜਾਈਏ, ਜਦੋਂ ਮਰਜ਼ੀ ਆਈਏ।
ਹਾਂ। ਅੱਛਾ, ਇਹ ਜ਼ਰੂਰ ਦੱਸੋ ਮੈਨੂੰ, ਆਸਟ੍ਰੇਲੀਆ ਜ਼ਿਆਦਾ ਵਧੀਆ ਲੱਗਦਾ ਜਾਂ ਫਿਰ ਪੰਜਾਬ ਦੇ ਵਿੱਚ ਜਦੋਂ ਆਉਂਦੇ ਉਦੋਂ ਵਧੀਆ ਲੱਗਦਾ?
ਜਿਹੜੀ ਤੇ ਸਫਾਈ ਆ ਨਾ, ਉਹ ਤੇ ਜ਼ਿਆਦਾ ਆਸਟ੍ਰੇਲੀਆ 'ਚ ਹੀ। ਏਦਾਂ ਸਾਡੇ ਵਾਂਗੂ ਨਹੀਂ ਇੱਥੇ ਦੁਕਾਨਾਂ ਦਕੂਨਾਂ। ਅੱਛਾ। ਉੱਥੇ ਮਾਲ ਬਣੇ ਆ। ਹਾਂ। ਤੇ ਆਪਣੇ ਮੈਟਰੋ ਬਣੀਆਂ।
ਅੱਛਾ।
ਤੇ ਸਮਾਨ ਅੰਦਰੋਂ ਜਾ ਕੇ ਲੈ ਕੇ, ਗੱਡੀ 'ਚ ਲੈ ਕੇ ਰੱਖ ਕੇ, ਚਲੋ ਘਰ ਆਪਣੇ ਲੈ ਆਉਂਦੇ ਆ।
ਉੱਥੇ ਜਾ ਕੇ ਲੋਕੀ ਸਮਾਨ ਲੈਂਦੇ ਆ?
ਹਾਂ। ਨਿਆਣਿਆਂ ਨਾਲ ਜਾਈਦਾ। ਹਾਂ। ਇੱਥੇ ਚੁੱਪ ਕਰਕੇ ਦੇਖਦੇ ਰਹੀਦਾ, ਨਿਆਣੇ ਆਪੇ ਲੈ ਲੂ ਲੈਂਦੇ ਆ।
ਅੱਛਾ। ਅੱਛਾ।
ਤੇ ਬਾਕੀ ਵਧੀਆ ਉਦਾਂ ਸੋਹਣਾ ਆ। ਚਲੋ ਬੱਚੇ ਜਿੱਥੇ ਗਏ ਨੇ ਰਾਜੀ ਰਹਿਣ, ਉਹ ਵੀ ਬੱਚੇ ਵੀ, ਦੇਸ਼ ਵੀ ਰਾਜੀ ਰਵੇ, ਗਏ ਨੇ ਹੁਣ। ਹਾਂ।
ਅੱਛਾ, ਪਰ ਮਨ ਤਾਂ ਪੰਜਾਬ ਦੇ ਵਿੱਚ ਹੀ ਹੈ, ਜਦੋਂ ਆਣਾ ਤਾਂ ਪੰਜਾਬ ਦੇ ਵਿੱਚ ਹੀ ਰਹਿਣਾ।
ਇੱਥੇ ਰਿਸ਼ਤੇਦਾਰੀ ਜ਼ਿਆਦੀ ਆ ਨਾ, ਭੈਣ ਭਰਾ ਆ, ਰਿਸ਼ਤੇਦਾਰ ਆ। ਇੱਕ ਬੇਟਾ ਇੱਧਰ ਵੀ ਆ ਨਾ। ਅੱਛਾ। ਇੱਕ ਉੱਧਰ ਹੈ, ਇੱਕ ਇੱਧਰ ਹੈ।
ਅੱਛਾ।
ਆਹੋ, ਇੱਧਰ ਵੀ
ਤਾਂ ਫਿਰ ਮਨ ਇੱਥੇ ਹੀ ਲੱਗਿਆ ਰਹਿੰਦਾ ਹੈ ਨਾ?
ਤਾਂ ਫਿਰ ਇੱਧਰ ਆ ਜਾਈਦਾ, 6 ਮਹੀਨੇ ਇੱਧਰ, 6 ਮਹੀਨੇ ਉੱਧਰ ਕੱਢ ਆਈਦੇ ਆ।
ਅੱਛਾ, ਅੱਛਾ।
ਹਾਂ, 6-6 ਮਹੀਨੇ ਰਹਿ ਆਈਦਾ। ਉਹਨਾਂ ਨੂੰ ਖੁਸ਼ ਕਰ ਦਈਦਾ, ਇਹਨਾਂ ਨੂੰ ਵੀ ਆ ਕੇ ਖੁਸ਼ ਕਰ ਦਿੰਦੇ ਆ। ਹੋਰ।
ਠੀਕ ਹੈ ਮਾਤਾ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਤਾਂ ਬਿਲਕੁਲ ਇਹ ਉਹ ਮਾਤਾ ਨੇ ਜਿਨ੍ਹਾਂ ਦੀ ਜਿਹੜੀ ਹੈ ਉਹ ਪਹਿਲਾਂ ਵੀ ਤੁਸੀਂ ਇੰਟਰਵਿਊ ਕਾਫੀ ਦੇਖੀ ਹੋਵੇਗੀ। ਹੁਣ 8 ਤੋਂ 9 ਵਾਰੀ ਇਹ ਜਿਹੜਾ ਹੈ ਉਹ ਆਸਟ੍ਰੇਲੀਆ ਜਾ ਚੁੱਕੇ ਨੇ, ਸਿਰਫ ਕਿਵੇਂ ਇਹ ਸਾਗ ਵੇਚ ਕੇ। ਇੱਕ ਵਾਰ ਤੁਸੀਂ ਤਸਵੀਰ ਜ਼ਰੂਰ ਦੇਖੋ। ਇਹ ਸਾਗ, ਕਿਉਂਕਿ ਸਰਦੀਆਂ ਦੇ ਦਿਨਾਂ ਦੇ ਵਿੱਚ ਸਾਗ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਬਹੁਤਾ ਪਸੰਦ ਕੀਤਾ ਜਾਂਦਾ ਹੈ। ਲੋਕ ਮੱਕੀ ਦਾ ਸਾਗ ਜਾਂ ਫਿਰ ਸਰਸੋਂ ਦਾ ਸਾਗ ਜਿਹੜਾ ਹੈਗਾ ਹੈ, ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਜਿਹੜਾ ਹੈਗਾ ਹੈ ਉਹ ਖਾਣਾ ਬਹੁਤ ਪਸੰਦ ਕਰਦੇ ਨੇ ਇਹਨਾਂ ਦਿਨਾਂ ਦੇ ਵਿੱਚ। ਤਾਂ ਇਹਨਾਂ ਦਿਨਾਂ ਦੇ ਵਿੱਚ ਸਾਗ ਦੀ ਸੇਲ ਵੀ ਕਾਫੀ ਹੁੰਦੀ ਹੈ। ਇਸ ਸਾਗ ਨੂੰ ਵੇਚ ਕੇ ਮਾਤਾ ਜਿਹੜੀ ਹੈ ਉਹ 9 ਤੋਂ 10 ਵਾਰੀ ਆਸਟ੍ਰੇਲੀਆ ਘੁੰਮ ਆਈ ਹੈ। ਕਿਹੋ ਜਿਹੀ ਇਹਨਾਂ ਦੀ ਕਹਾਣੀ ਰਹੀ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।